ਮੈਂ ਗੁਰਦਾਸਪੁਰ ਰੰਧਾਵਾ ਕਲੋਨੀ ਦੀ ਰਹਿਣ ਵਾਲੀ ਹਾਂ ਤੇ ਮੇਰਾ ਵਿਆਹ ਹੋਇਆ ਸੀ ਦੋ ਹਜ਼ਾਰ ਨੌਂ ਚ, ਮੇਰੀ ਲਵ ਮੈਰਿਜ ਹੀ ਸੀ। ਤੇ ਫਿਰ ਮਤਲਬ ਥੋੜੀ ਕਾਸਟ ਦੇ ਕਰਕੇ ਮੇਰਾ ਡਾਈਵੋਰਸ ਹੋ ਗਿਆ, ਮਿਊਚੁਅਲ ਅੰਡਰਸਟੈਂਡਿੰਗ ਨਾਲ ਦੋ ਹਜ਼ਾਰ ਚੌਦਾਂ ਚ ਡਾਈਵੋਰਸ ਹੋ ਗਿਆ। ਉਸ ਤੋਂ ਬਾਅਦ ਕੀ ਹੋਇਆ ਕਿ ਮੇਰੇ ਹਸਬੈਂਡ ਦਾ ਹੀ ਕਹਿਣਾ ਸੀਗਾ ਕਿ ਡਾਈਵੋਰਸ ਹੋਇਆ ਮੇਰੀ ਮੰਮੀ ਕਰਕੇ, ਠੀਕ ਹੈ, ਤੇ ਅਸੀਂ ਇਕੱਠੇ ਰਹਿਣਾ। ਤੇ ਫਿਰ ਦੋ ਹਜ਼ਾਰ ਫਿਰ ਅਸੀਂ ਉਸ ਤੋਂ ਬਾਅਦ ਇਕੱਠੇ ਰਹਿਣਾ ਸ਼ੁਰੂ ਕਰਤਾ ਡਾਈਵੋਰਸ ਤੋਂ। ਫਿਰ ਉਹੀ ਸਾਲ ਚ ਲਾਸਟ ਪੱਚੀ ਦਸੰਬਰ ਦੋ ਹਜ਼ਾਰ ਚੌਦਾਂ ਨੂੰ ਬੇਟਾ ਹੋਇਆ ਮੇਰਾ, ਠੀਕ ਹੈ। ਫਿਰ ਮੈਂ ਬੇਟੇ ਦੇ ਕਰਕੇ ਚਲੋ ਐਡਜਸਟਮੈਂਟ ਕਰਦੀ ਰਹੀ। ਪਹਿਲਾਂ ਸੈਪਰੇਟ ਰਹੀ ਹਾਂ, ਜਦੋਂ ਬੇਟਾ ਹੋਇਆ ਸੈਪਰੇਟ ਰਹੀ ਹਾਂ ਮੈਂ ਆਪਣੇ ਮਾਇਕੇ। ਫਿਰ ਉਸ ਤੋਂ ਬਾਅਦ ਇਹ ਹੋਇਆ ਕਿ ਫਿਰ ਮੇਰੀ ਜੌਬ ਲੱਗ ਗਈ ਦੋ ਹਜ਼ਾਰ ਉੱਨੀ ਚ। ਫਿਰ ਹਸਬੈਂਡ ਮੇਰੇ ਨੇ, ਜਿਹੜਾ ਐਕਸ ਹਸਬੈਂਡ ਆ, ਉਹਨੇ ਮੇਰੇ ਨਾਲ ਰਹਿਣਾ ਸਟਾਰਟ ਕਰਤਾ ਜਦੋਂ ਮੇਰੀ ਜੌਬ ਲੱਗ ਗਈ। ਪਹਿਲਾਂ ਨਹੀਂ ਸੀ ਰਹਿੰਦਾ, ਨਾ ਮੈਨੂੰ ਰੱਖਦਾ ਸੀ, ਤੇ ਮੇਰੇ ਇਨ-ਲਾਜ਼ ਨੇ ਮੈਨੂੰ ਘਰੋਂ ਕੱਢਤਾ ਸੀਗਾ। ਫਿਰ ਤੋਂ ਫਿਰ ਬੇਟੇ ਹੋਣ ਤੋਂ ਬਾਅਦ ਥੋੜੀ ਦੇਰ ਮੈਂ ਰਹੀ ਹਾਂ ਇੱਥੇ ਇੱਥੇ ਪਠਾਨਕੋਟ ਸ਼ਾਹਪੁਰ ਚੌਂਕ, ਹਨਾ, ਇਨ-ਲਾਜ਼ ਦਾ ਪੁਰਾਣਾ ਜਿਹਾ ਘਰ ਹੀ, ਤਰਲੇ ਮਿੰਨਤਾਂ ਕਰਕੇ ਕਿ ਬੇਟਾ ਤੇ ਰਹਿਣ ਦੋ ਮੈਨੂੰ ਉੱਥੇ, ਉੱਥੇ ਰਹੀ ਹਾਂ। ਮੇਰੇ ਹਾਰਡਲੀ ਮੇਰੇ ਖਿਆਲ ਨਾਲ ਮੈਂ ਸਾਲ ਵੀ ਨਹੀਂ ਰਹੀ ਉੱਥੇ। ਫਿਰ ਉਹਨਾਂ ਨੇ ਮੈਨੂੰ ਕੱਢਤਾ ਗਾਲਾਂ ਗੂਲਾਂ ਕੱਢ ਕੇ, ਕਰੈਕਟਰ ਦੇ ਬਾਰੇ ਬੋਲ ਕੇ। ਫਿਰ ਫਿਰ ਉਸ ਤੋਂ ਬਾਅਦ ਹੁਣ ਮੈਂ ਕੰਟੀਨਿਊਸਲੀ ਮਤਲਬ ਅਸੀਂ ਰਹਿੰਦੇ ਪਏ ਆ, ਪਰ ਮੇਰੇ ਹਸਬੈਂਡ ਦੀਆਂ ਹਰਕਤਾਂ ਜਿਹੜੀਆਂ ਨਾ ਬੜੀਆਂ ਮਾੜੀਆਂ ਹੋ ਗਈਆਂ। ਇੱਕ ਡਰਿੰਕ ਕਰਦੇ ਸੀ, ਉਹਦੇ ਨਾਲ ਉਹਦੇ ਕਰਕੇ ਮੈਨੂੰ ਮਾਰ ਕੁਟਾਈ ਕਰਦੇ ਸੀ। ਤੇ ਹੁਣ ਤਾਂ ਹੈ ਕਿ ਉਹਨੇ ਲਗਾਤਾਰ ਮੇਰੇ ਖਿਆਲ ਨਾਲ ਸਾਲ ਤੋਂ ਬੜੇ ਜ਼ਿਆਦਾ ਜੀਣਾ ਹਰਾਮ ਕਰਤਾ। ਮੈਂ ਕੰਪਲੇਨ ਵੀ ਕੀਤੀ, ਇੱਕ ਮੈਂ ਕੀਤੀ ਚੌਦਾਂ ਜੁਲਾਈ ਨੂੰ, ਉਹਦੇ ਚੋਂ ਮਾਫੀ ਮੰਗ ਕੇ ਚਲਾ ਗਿਆ। ਸਾਹਿਲ ਸ਼ਰਮਾ ਉਹਦਾ ਨਾਮ ਹਸਬੈਂਡ ਦਾ, ਠੀਕ ਹੈ, ਪਠਾਨਕੋਟ ਦਾ ਰਹਿਣ ਵਾਲਾ ਉਹ। ਹੁਣ ਅਸੀਂ ਇਕੱਠੇ ਰਹਿ ਰਹੇ, ਪਰ ਇਹਨੇ ਫਿਰ ਮੈਨੂੰ ਨਾ ਚਾਰ ਚਾਰ ਅਕਤੂਬਰ ਨੂੰ ਮੈਨੂੰ ਮਾਰਿਆ। ਮੈਂ ਐਮ ਐਲ ਆਰ ਕਟਵਾਈ, ਮੈਂ ਪੁਲਿਸ ਦੇ ਵੀ ਆਈ ਕਿ ਮੇਰੇ ਨਾ ਕੋਈ ਮਤਲਬ ਕਾਰਵਾਈ ਕੀਤੀ ਜਾਏ। ਮੇਰੇ ਕੋਲ ਛੋਟਾ ਜਿਹਾ ਫੁਟੇਜ ਵੀ ਹੈਗਾ ਜਿਹੜਾ ਉਹਨੇ ਮੈਨੂੰ ਕੁੱਟਿਆ, ਪਰ ਪੁਲਿਸ ਵਾਲਿਆਂ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ। ਉਹਦਾ ਮੈਨੂੰ ਇਹੀ ਕਹਿਣਾ ਸੀ ਮੇਰੇ ਹਸਬੈਂਡ ਦਾ ਕਿ ਤੂੰ ਜੋ ਕਰਨਾ ਕਰ ਲਾ, ਮੈਂ ਪੁਲਿਸ ਤੇ ਪੈਸੇ ਚੜਾਤੇ ਆ, ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ। ਅੱਜ ਸਰ ਮੈਂ ਆਪਣੇ ਬੇਟੇ ਨੂੰ ਛੱਡ ਕੇ ਕਿਸੇ ਰਿਲੇਟਿਵ ਦੇ ਘਰੇ ਉੱਥੇ ਆਈ ਸੀ, ਰੀਆ ਰੀਆ ਜਿਮ ਹੈ ਨਾ ਰੀਆ ਮਹਾਜਨ ਦਾ, ਮੈਂ ਉੱਥੇ ਜਿਮ 'ਚ ਆਈ ਸੀ ਤੇ ਉਹ ਮੈਨੂੰ ਫੋਲੋ ਕਰਦਾ ਆ, ਹਨਾ, ਉਹ ਮੇਰੇ ਪਿੱਛੇ ਆ ਗਿਆ। ਉਹਨੇ ਉੱਥੇ ਮੈਨੂੰ ਮਾਰਨਾ ਕੁੱਟਣਾ ਸਟਾਰਟ ਕਰਤਾ। ਫਿਰ ਉਹਨੇ ਨਾਈਫ ਕੱਢੀ ਗੱਡੀ ਚੋਂ ਤੇ ਉਹ ਉਹਦਾ ਇਹੀ ਕਹਿਣਾ ਕਿ ਦੋ ਘਰ ਹੈ, ਕੋਠੀਆਂ ਦੋ, ਉਹ ਮੇਰੇ ਨਾਮ ਹੈ, ਕਿ ਉਹ ਮੇਰੇ ਨਾਮ ਕਰ ਤੇ ਰਹਿਣਾ ਵੀ ਮੈਂ ਤੇਰੇ ਨਾਲ ਆ ਜ਼ਬਰਦਸਤੀ, ਤੇ ਮਾਰ ਕੁਟਾਈ ਵੀ, ਮਤਲਬ ਤੂੰ ਸਹੀ ਜਾ ਜਿਵੇਂ ਤੂੰ ਪਹਿਲਾਂ ਸਹਿੰਦੀ ਸੀ। ਪਰ ਇਸ ਵਾਰੀ ਮੈਂ ਨਹੀਂ, ਉਹਨੂੰ ਮੈਂ ਕਿਹਾ ਕਿ ਨਹੀਂ, ਮੈਂ ਤੇਰੇ ਨਾਲ ਹੀ ਰਹਿਣਾ, ਬਹੁਤ ਹੋ ਗਿਆ। ਤੇ ਜਿਵੇਂ ਉਹ ਮੇਰੇ ਮਾਰ ਕੇ ਗਿਆ ਸ਼ਾਰਪ ਬਲੰਟ, ਮੇਰੇ ਮਤਲਬ ਇੰਜਰੀਜ਼ ਹੋਈਆਂ ਹੱਥ ਤੇ ਆ ਔਰ ਪੇਟ ਤੇ ਆ। ਕੰਪਲੇਨ ਮੈਂ ਸਰ ਪਹਿਲਾਂ ਵੀ ਕੀਤੀ ਹੋਈ ਹੈ, ਪਰ ਮੇਰੀ ਫਿਲਹਾਲ ਨਹੀਂ ਹਲੇ ਕੋਈ ਕਾਰਵਾਈ ਹੋਈ। ਹੁਣ ਅੱਗੇ ਪਤਾ ਨਹੀਂ। ਹੁਣ ਸਰ ਮੈਂ ਇਹ ਕਹਿੰਦੀ ਉੱਤੇ ਕਾਰਵਾਈ ਕੀਤੀ ਜਾਏ, ਉਹਦੇ ਤੇ ਉਹਦੀ ਪੂਰੀ ਫੈਮਿਲੀ ਤੇ ਕੀਤੀ ਜਾਏ। ਉਹਦੇ ਫਾਦਰ ਹੈ ਐਸਐਚਓ, ਉਹ ਮੈਨੂੰ ਉਹਦੀ ਵੀ ਧੌਂਸ ਦਿੰਦਾ।
ਇੰਡਸਇੰਡ ਬੈਂਕ ਦੇ ਸਾਹਮਣੇ ਕੋਈ ਔਰਤ ਤੇ ਉਹਦਾ ਘਰ ਵਾਲਾ ਲੜ ਰਹੇ ਸੀ।
ਜਿਹਦੀ ਜਾਣਕਾਰੀ ਥਾਣਾ ਮਿਲੀ, ਥਾਣਾ ਜਾਣਕਾਰੀ ਮਿਲਦੇ ਇੱਥੇ ਮੌਕੇ ਤੇ ਪੁੱਜੇ। ਮੇਰੇ ਆਉਣ ਤੋਂ ਪਹਿਲਾਂ ਪੁਲਿਸ ਕਰਮਚਾਰੀ ਔਰ ਲੜਕੀ ਨੂੰ ਤੇ ਹਸਪੀਟਲ ਆ ਗਏ ਸੀ। ਸੱਟ ਤਾਂ ਥੋੜੀ ਲੱਗੀ ਹੈ ਜੀ। ਆਪਣਾ ਮਾਰਾ ਸੀਸੀ ਕੈਮਰੇ ਚੋਂ ਦੀ ਫੁਟੇਜ ਕਢਵਾਈ ਆ ਤੇ ਬਾਕੀ ਤਫਤੀਸ਼ ਜਾ ਕੇ ਹੁਣ ਹਸਪੀਟਲ ਤੋਂ ਪਤਾ ਕਰਕੇ ਡਾ- ਕੋਈ ਚੀਜ਼ ਕਹਿਣ ਨੂੰ ਤਿੱਖੀ ਚੀਜ਼ ਵੱਜੀ ਹੈ ਜੀ।
ਕੀ ਮਾਰਿਆ ਕੀ ਹੈ ਉਹਦੇ? ਛੁਰੀ ਟਾਈਪ?
ਹਾਂ ਹਾਂ, ਉਹ ਉਹਨੂੰ ਪਤਾ ਕਰਦੇ ਜਾ ਕੇ ਤੇ ਫਿਰ ਸਾਰੀ ਗੱਲ। ਨਹੀਂ ਜੀ, ਹਸਪੀਟਲ ਆ ਗਏ ਕਰਮਚਾਰੀ।